ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਦੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਤੇ ਅੱਜ ਆਪ ਸਭ ਦੀ ਡਿਮਾਂਡ ਤੇ ਅੱਜ ਆਪਾਂ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ sukh jrg ਜੀ ਦੀ ਪੱਗ ਦੇ ਵਰਗੀ ਸ਼ੇਪ ਦੀ ਵੀਡੀਓ ਲੈ ਕੇ ਆਏ ਹਾਂ ਜੀ। ਸੈਮੀ ਪਟਿਆਲਾ ਸ਼ਾਹੀ ਵਟਾਂ ਵਾਲੀ ਪੱਗ ਆ। ਸਭ ਤੋਂ ਪਹਿਲਾਂ ਆਪਾਂ ਪੱਗ ਨੂੰ ਪਾਣੀ ਲਗਾਉਣਾ, ਤਕਰੀਬਨ ਅੱਧਾ ਕੁ ਗਲਾਸ ਆਪਾਂ ਪਾਣੀ ਜੋ ਹੈ ਪੱਗ ਨੂੰ ਲਗਾਉਣਾ ਹੈ। ਸੁੱਕੀ ਪੱਗ ਵੀ ਤੁਸੀਂ ਬੰਨ੍ਹ ਸਕਦੇ ਹੋ, ਡਿਪੈਂਡ ਤੁਹਾਡੇ 'ਤੇ ਕਰਦਾ। ਜੇਕਰ ਤੁਸੀਂ ਪਾਣੀ ਲਗਾ ਕੇ ਪੱਗ ਬੰਨ੍ਹਦੇ ਹੋ ਤਾਂ ਪਾਣੀ ਲਗਾ ਕੇ ਬੰਨ੍ਹ ਸਕਦੇ ਹੋ, ਸੁੱਕੀ ਬੰਨ੍ਹਣਾ ਚਾਹੋ ਤਾਂ ਤੁਸੀਂ ਸੁੱਕੀ ਪੱਗ ਬੰਨ੍ਹ ਸਕਦੇ ਹੋ। 6 ਲੜਾਂ ਵਾਲੀ ਪੱਗ ਤੁਸੀਂ ਲੈ ਲੈਣੀ ਹੈ, ਘੱਟੋ ਘੱਟ 7 ਮੀਟਰ, ਵੱਧ ਤੁਹਾਡੇ ਸਿਰ ਦੇ ਹਿਸਾਬ ਨਾਲ ਤੁਸੀਂ ਲੈ ਲੈਣੀ ਆ। 7.5 ਮੀਟਰ ਜਾਂ 7.45 ਵੀ ਤੁਸੀਂ ਪੱਗ ਲੈ ਸਕਦੇ ਹੋ। ਪੂਣੀ ਕਰਨ ਦਾ ਤਰੀਕਾ ਬਿਲਕੁਲ ਸਿੰਪਲ ਰੱਖਣਾ। ਇੱਕ ਸਾਈਡ ਤੋਂ ਤੁਸੀਂ ਕਿਤੇ ਡੋਰ ਦੇ ਨਾਲ ਪੱਗ ਬੰਨ੍ਹ ਲੈਣੀ ਆ ਅਤੇ ਦੋਨਾਂ ਸਾਈਡਾਂ ਤੋਂ ਲੜਾਂ ਨੂੰ ਅੰਦਰ ਨੂੰ ਇਕੱਠਾ ਕਰਕੇ ਸਿੰਪਲ ਤਰੀਕੇ ਨਾਲ ਪੂਣੀ ਕਰਨੀ ਆ। ਅਤੇ ਜੋ ਪੂਣੀ ਇਕੱਠੀ ਕਰਨ ਦਾ ਤਰੀਕਾ ਉਹ ਵੀ ਬਿਲਕੁਲ ਸਿੰਪਲ, ਸਾਈਡ ਤੋਂ ਇੱਕ ਕੰਨੀ ਫੜਨੀ ਆ ਅਤੇ ਦੂਸਰੇ ਪਾਸਿਓਂ ਇੱਕ ਕੰਨੀ ਫੜ ਕੇ ਦੋਨਾਂ ਨੂੰ ਬਰਾਬਰ ਕਰਕੇ ਹਲਕਾ ਜਿਹਾ ਝਟਕਾ ਦੇਣਾ ਹੈ ਤਾਂ ਕਿ ਜੋ ਪੂਣੀ ਦਾ ਮੋਟਾ ਪਾਸਾ ਉਹ ਥੱਲੇ ਬੈਠ ਸਕੇ ਅਤੇ ਜੋ ਆਪਾਂ ਦੋ ਪੱਲੇ ਫੜੇ ਨੇ ਉਹ ਪਤਲੇ ਪਾਸੇ ਦੇ ਵਿੱਚ ਆਪਣੇ ਕੋਲ ਰਹਿਣ। ਇਸ ਤਰ੍ਹਾਂ ਸਾਰੀ ਪੂਣੀ ਆਪਾਂ ਪੱਗ ਦੀ ਕਰ ਲੈਣੀ ਹੈ। ਤਕਰੀਬਨ ਆਪਣੀ ਜੋ ਪੱਗ ਹੁੰਦੀ ਹੈ ਪੂਣੀ ਦੇ ਉੱਤੇ ਨਿਰਭਰ ਹੁੰਦੀ ਹੈ, ਇਸ ਕਰਕੇ ਪੂਣੀ ਦਾ ਸਹੀ ਢੰਗ ਹੋਣਾ ਜ਼ਿਆਦਾ ਜ਼ਰੂਰੀ ਆ। ਦਸਤਾਰ ਸਜਾਉਣ ਤੋਂ ਪਹਿਲਾਂ ਜੋ ਆਪਾਂ ਬੇਸ ਬੰਨ੍ਹਣਾ ਹੈ, ਕੇਸਾਂ ਦੀ ਸੈਟਿੰਗ ਉਹ ਆਪਾਂ ਕਰ ਲੈਣੀ ਆ। ਜਿਨ੍ਹਾਂ ਵੀਰਾਂ ਦੇ ਕੇਸ ਨਹੀਂ ਰੱਖੇ ਹੋਏ ਉਹ ਸਿੰਪਲ ਸਿਰ ਦੇ ਉੱਪਰ ਕੋਈ ਪਟਕਾ ਜਾਂ 50 ਬੰਨ੍ਹ ਸਕਦੇ ਆ। ਜਿਨ੍ਹਾਂ ਵੀਰਾਂ ਦੇ ਕੇਸ ਰੱਖੇ ਹੋਏ ਆ ਜੂੜਾ ਕਰਕੇ ਬੰਨ੍ਹਦੇ ਆ, ਜੂੜਾ ਸਾਈਡ 'ਤੇ ਕਰ ਸਕਦੇ ਆ। ਜਿਨ੍ਹਾਂ ਦੇ ਕੇਸ ਲੰਬੇ ਆ ਜੂੜਾ ਕਰਕੇ ਨਹੀਂ ਸੈੱਟ ਆਉਂਦੇ, ਸਾਈਡ 'ਤੇ ਬੰਨ੍ਹ ਸਕਦੇ ਆ। ਅਤੇ ਇਹ ਵੀਡੀਓ ਦੇ ਵਿੱਚ ਜੋ ਬੇਸ ਹੋਊਗਾ ਉਹਦੇ ਵਿੱਚ ਸਾਈਡ 'ਤੇ ਇੱਕ ਕੱਪੜੇ ਦੀ ਵਰਤੋਂ ਅਲੱਗ ਤੋਂ ਕੀਤੀ ਗਈ ਆ। ਉਹ ਕੱਪੜੇ ਦੀ ਵਰਤੋਂ ਅਲੱਗ ਤੋਂ ਤਾਂ ਕੀਤੀ ਗਈ ਹੈ ਤਾਂ ਕਿ ਪੱਗ ਦੀ ਸ਼ੇਪ ਥੋੜ੍ਹੀ ਗੋਲਾਈ ਦੇ ਵਿੱਚ ਲਿਆਉਣ ਲਈ ਉਹ ਕੱਪੜੇ ਦੀ ਆਪਾਂ ਵਰਤੋਂ ਕੀਤੀ ਗਈ ਆ।
ਅਤੇ ਥੱਲੇ ਜੋ ਬੇਸ ਆਪਾਂ ਕੱਪੜਾ ਵਰਤਿਆ ਗਿਆ, ਤਕਰੀਬਨ 1.5 ਮੀਟਰ ਇਹਦੀ ਲੈਂਥ ਆ, ਸੈਂਟਰ 'ਚੋਂ ਕੱਟ ਕੀਤਾ ਹੋਇਆ। ਜ਼ਰੂਰੀ ਇੰਨਾ ਵੱਡਾ ਬੰਨਾ ਨੀਚੇ ਤਾਂ ਵਰਤਿਆ ਗਿਆ ਤਾਂ ਕਿ ਥੱਲੇ ਜੋ ਆਪਾਂ ਬੇਸ ਹੈਗਾ ਥੋੜ੍ਹਾ ਵੱਡਾ ਅਤੇ ਹੈਵੀ ਹੋਵੇਗਾ ਅਤੇ ਉਹਦੇ ਉੱਤੇ ਜੋ ਆਪਣੀ ਪੱਗ ਦੀ ਸ਼ੇਪ ਆ ਉਹ ਬੜੀ ਆਸਾਨੀ ਦੇ ਨਾਲ ਗੋਲਾਈ ਦੇ ਵਿੱਚ ਹੋ ਜਾਵੇਗੀ, ਫਲਾਵਟ ਉਹਦੇ ਵਿੱਚ ਬੜੀ ਆਸਾਨੀ ਦੇ ਨਾਲ ਆ ਜਾਵੇਗੀ। ਸਿੰਪਲ ਤੁਸੀਂ ਜੋ ਆਪ ਰੋਜ਼ਾਨਾ ਦੇ ਵਿੱਚ ਸਿੰਪਲ ਪਟਕਾ ਜੋ ਵੀ ਬੰਨ੍ਹਦੇ ਆ ਵੀਰ, ਉਹ ਵੀ ਬੰਨ੍ਹ ਕੇ ਸਾਈਡ 'ਤੇ ਹਲਕੇ ਜਿਹੇ ਤਕਰੀਬਨ ਜਿੰਨਾ ਕੁ ਰੁਮਾਲ ਹੁੰਦਾ ਓਨਾ ਕੱਪੜਾ ਲੈ ਲੈਣਾ, ਉਹਨੂੰ ਫੋਲਡ ਕਰਕੇ ਉਹਦੀ ਤਹਿ ਲਗਾ ਲੈਣੀ ਹੈ। ਅਤੇ ਜਿੱਧਰਲੀ ਸਾਈਡ ਆਪਾਂ ਪੱਗ ਦੇ ਪੇਚਾਂ ਵਾਲੀ ਪੱਗ ਬੰਨ੍ਹਦੇ ਹਾਂ, ਪੇਚ ਲਾਉਂਦੇ ਹਾਂ, ਵੱਟਾਂ ਵਾਲੀ ਦਾ ਵੱਟ, ਕਹਿਣ ਤੋਂ ਭਾਵ ਖੱਬੇ ਪਾਸੇ ਆਪਾਂ ਉਹ ਕੱਪੜਾ ਰੱਖ ਲੈਣਾ ਹੈ ਤਾਂ ਜੋ ਆਪਣੀ ਪੱਗ ਦੀ ਸ਼ੇਪ ਆ ਦੂਜੇ, ਤੀਜੇ ਅਤੇ ਚੌਥੇ ਲੜ ਤੋਂ ਉਹ ਗੋਲਾਈ ਦੇ ਵਿੱਚ ਆਵੇ। ਇਸ ਲਈ ਆਪਾਂ ਸਾਈਡ 'ਤੇ ਇੱਕ ਕੱਪੜਾ ਜੋ ਬੇਸ ਦੇ ਵਿੱਚ ਪਹਿਲਾਂ ਹੀ ਦੇ ਲਿਆ ਹੈ। ਜਿਨ੍ਹਾਂ ਵੀਰਾਂ ਦੇ ਕੇਸ ਕੱਟੇ ਆ ਜਾਂ ਸਿੰਪਲ ਇਕੱਲਾ ਹੀ 50 ਜਾਂ ਪਟਕਾ ਬੰਨ੍ਹਦੇ ਆ, ਉਹ ਵੀਰ ਸਿੰਪਲ ਆਪਣਾ ਬੇਸ ਬੰਨ੍ਹ ਕੇ ਦਸਤਾਰ ਦੇ ਦੋ ਲੜ ਲਗਾ ਕੇ ਉਸ ਤੋਂ ਬਾਅਦ ਸਾਈਡ 'ਤੇ ਇਹ ਕੱਪੜਾ ਰੱਖ ਕੇ ਵੀ ਪੱਗ ਦੀ ਸ਼ੇਪ ਦੇ ਵਿੱਚ ਫਲਾਵਟ ਲਿਆ ਸਕਦੇ ਨੇ। ਅਤੇ ਉਸ ਤੋਂ ਬਾਅਦ ਜਦੋਂ ਆਪਾਂ ਬੇਸ ਬੰਨ੍ਹ ਲਿਆ, ਉਹਦੇ ਉੱਤੇ ਆਪਾਂ ਜੋ 50 ਬੰਨ੍ਹਣੀ ਹੈ, ਜੋ ਵੀ ਰੰਗ ਦੀ ਤੁਸੀਂ ਸਜਾਉਣੀ ਚਾਹੋ ਤੁਸੀਂ ਸਜਾ ਸਕਦੇ ਹੋ। ਪੱਗ ਦੀ ਪੂਣੀ ਕਰਨ ਤੋਂ ਬਾਅਦ ਸਭ ਤੋਂ ਜੋ ਪਹਿਲਾ ਲੜ ਹੈ ਮੂੰਹ ਦੇ ਵਿੱਚ ਪਕੜ ਕੇ ਬੈਕ ਸਾਈਡ ਤੋਂ ਲੈ ਆਉਣਾ ਹੈ ਸਿਰ ਦੇ ਬਿਲਕੁਲ ਉੱਪਰ। ਪੂਣੀ ਦਾ ਜੋ ਖੁੱਲ੍ਹਦਾ ਪਾਸਾ ਹੈ ਅੱਖ ਵਾਲੀ ਸਾਈਡ ਅੰਦਰਲੇ ਪਾਸੇ ਰੱਖਣਾ ਹੈ। ਜਿਸ ਤਰ੍ਹਾਂ ਕਿ ਸਾਫ਼ ਲੜ ਹੁੰਦਾ ਹੈ ਸਭ ਦਾ ਆਪਣਾ, ਅਤੇ ਪਹਿਲੇ ਲੜ ਨੂੰ ਆਪਾਂ ਉੱਪਰ ਵੱਲ ਚੱਕ ਕੇ ਉਹਦੇ 2-3 ਵੱਟ ਨੇ ਉਹ ਬਣਾ ਲੈਣੇ ਨੇ ਅਤੇ ਉਹੀ ਪੱਲੇ ਦੇ ਜੋ ਇੱਕ ਥੱਲੇ ਪੱਲਾ ਹੁੰਦਾ ਹੈ ਉਹ ਆ ਜਾਂਦਾ ਹੈ। ਇੱਦਾਂ ਕਰਨ ਦੇ ਨਾਲ ਪੇਚ ਦੇ ਵਿੱਚ ਤਕਰੀਬਨ ਕਾਫੀ ਵੱਟ ਪੈ ਜਾਂਦੇ ਨੇ। ਉਸ ਤੋਂ ਬਾਅਦ ਉਹਨੂੰ ਅੱਧੀ ਅੱਖ ਅਤੇ ਅੱਧੀ ਗੱਲ੍ਹ ਢੱਕ ਕੇ ਲਗਾ ਲੈਣਾ ਹੈ। ਉਸ ਤੋਂ ਬਾਅਦ ਅਗਲਾ ਲੜ, ਜਿੱਦਾਂ ਆਪਾਂ ਪਟਿਆਲਾ ਸ਼ਾਹੀ ਪੱਗ ਬੰਨ੍ਹਦੇ ਹਾਂ, ਪਹਿਲੇ ਲੜ ਦੇ ਬਿਲਕੁਲ ਉੱਪਰ ਲੜ ਨੂੰ ਲੈ ਜਾਣਾ ਹੈ। ਉੱਪਰਲੇ ਪਾਸਿਓਂ ਹੱਥ ਦੇ ਨਾਲ ਨਾਲ ਦੀ ਨਾਲ ਇਹਨੂੰ ਮੋੜਨਾ ਜ਼ਰੂਰੀ ਹੈ। ਇਹਦੇ ਨਾਲ ਪੱਗ ਦੀ ਤੁਹਾਡੀ ਸ਼ੇਪ ਜ਼ਿਆਦਾ ਵਧੀਆ ਆਵੇਗੀ ਅਤੇ ਉੱਪਰਲੀਆਂ ਜੋ ਟਰਨਾਂ ਜਿਨ੍ਹਾਂ ਨੂੰ ਤੁਸੀਂ ਉੱਪਰਲੇ ਲੜ ਕਹਿੰਦੇ ਹੋ ਉਹਨਾਂ ਦੇ ਵਿੱਚ ਸਫਾਈ ਨਾਲ ਦੀ ਨਾਲ ਹੁੰਦੀ ਜਾਵੇਗੀ। ਫਰੰਟ 'ਤੇ ਲਿਆ ਕੇ ਪਹਿਲਾ ਜੋ ਪੂਣੀ ਦਾ ਉੱਪਰ ਪੱਲਾ ਹੈ ਉਹਨੂੰ ਉੱਪਰ ਵੱਲ ਖਿੱਚ ਕੇ ਉਹਦੇ 2-3 ਵੱਟ ਬਣਾ ਲੈਣੇ ਨੇ। ਥੱਲੜੇ ਪੱਲੇ ਨੂੰ ਵੀ ਉਹਨਾਂ ਦੇ ਬਰਾਬਰ ਲਿਆ ਕੇ ਜਿੱਦਾਂ ਤੁਸੀਂ ਦੇਖ ਸਕਦੇ ਹੋ, ਬਹੁਤ ਆਸਾਨੀ ਦੇ ਨਾਲ ਵੱਟ ਪੈ ਗਏ ਨੇ। ਇਹਨਾਂ ਨੂੰ ਅੱਗੇ ਕਰਕੇ ਸਾਹਮਣੇ ਲਿਆ ਕੇ ਜੋ ਦੂਸਰਾ ਲੜ ਹੈ ਲਗਾ ਦੇਣਾ ਹੈ। ਉਸ ਤੋਂ ਬਾਅਦ ਜੋ ਅਗਲਾ ਲੜ ਹੈ, ਬੈਕ ਸਾਈਡ ਤੋਂ ਹਲਕਾ ਜਿਹਾ ਦੱਬ ਕੇ ਉਹਨੂੰ ਉੱਪਰ ਲੈ ਆਉਣਾ ਹੈ ਅਤੇ ਜੋ ਆਪਾਂ ਪਹਿਲਾਂ ਲੜ ਲਗਾਇਆ ਸੀ ਉਹਦੇ ਤੋਂ ਹਲਕਾ ਜਿਹਾ ਲੜ ਨੂੰ ਥੱਲੇ ਰੱਖਣਾ ਹੈ। ਹੱਥ ਦੇ ਨਾਲ ਇਸ ਤਰ੍ਹਾਂ ਨਾਲ ਦੀ ਨਾਲ ਉਹਨੂੰ ਆਪਾਂ ਮੋੜਨਾ ਹੈ। ਅਤੇ ਇੱਕ ਗੱਲ ਦਾ ਧਿਆਨ ਰੱਖਣਾ ਹੈ ਜੀ, ਜਦੋਂ ਸੈਂਟਰ ਦੇ ਵਿੱਚੋਂ ਵੱਟ ਪਾਉਣੇ ਆ, ਜਿਹੜੀ ਜਗ੍ਹਾ 'ਤੇ ਸਾਰੇ ਲੜ ਰੱਖਣੇ ਆ, ਹਲਕਾ ਹਲਕਾ ਨਾਲ ਦੀ ਨਾਲ ਹੱਥ ਨਾਲ ਦੱਬਣਾ ਜ਼ਰੂਰੀ ਆ, ਤਾਂ ਜੋ ਪੱਗ ਦੀ ਨੋਕ ਜੋ ਸੈਂਟਰ ਦੇ ਵਿੱਚੋਂ ਜ਼ਿਆਦਾ ਤਿੱਖੀ ਨਾ ਆਵੇ ਅਤੇ ਜੋ ਆਪਾਂ ਨੂੰ ਸ਼ੇਪ ਚਾਹੀਦੀ ਆ ਗੋਲਾਈ ਦੇ ਵਿੱਚ, ਉਹ ਸ਼ੇਪ ਆਸਾਨੀ ਦੇ ਨਾਲ ਆ ਸਕੇ। ਉਸੇ ਤਰੀਕੇ ਦੇ ਨਾਲ ਇਸ ਲੜ ਦੇ ਵਿੱਚ ਵੱਟ ਪਾ ਕੇ ਜੋ ਤੀਸਰਾ ਲੜ ਹੈ ਵੱਟਾਂ ਵਾਲਾ, ਉਹ ਆਪਾਂ ਲਗਾ ਦੇਣਾ ਹੈ। ਸੈਂਟਰ ਦੇ ਵਿੱਚੋਂ ਹਲਕਾ ਹਲਕਾ ਘੁੱਟ ਕੇ ਜਿੰਨੇ ਲੜ ਲਗਾਉਣੇ ਆ, ਸੈਂਟਰ ਦੇ ਵਿੱਚ ਹਲਕਾ ਜਿਹਾ ਦੱਬਣਾ ਹੈ, ਤਾਂ ਜੋ ਜਿੱਥੋਂ ਵੱਟ ਪੈਣੇ ਆਪਣੇ ਸਟਾਰਟ ਹੋਏ ਨੇ, ਜੇ ਕੋਈ ਵੱਟ ਢਿੱਲਾ ਰਹਿ ਜਾਂਦਾ ਹੈ ਉਹ ਦੱਬਣ ਨਾਲ ਸਹੀ ਹੋ ਜਾਂਦਾ ਹੈ। ਉਸ ਤੋਂ ਬਾਅਦ ਜੋ ਅਗਲਾ ਲੜ ਹੈ, ਜੋ ਦੂਸਰਾ ਆਪਾਂ ਲੜ ਲੱਗਿਆ ਹੋਇਆ ਉੱਪਰਲੇ ਪਾਸੇ, ਉਹਦੇ ਤੋਂ ਫੇਰ ਥੱਲੇ ਰੱਖਣਾ ਹੈ, ਜਿੱਦਾਂ ਪਟਿਆਲਾ ਸ਼ਾਹੀ ਪੱਗ ਬੰਨ੍ਹਦੇ ਹਾਂ। ਉੱਪਰਲੇ ਪਾਸਿਓਂ ਨਾਲ ਦੀ ਨਾਲ ਉਹਨੂੰ ਮੋੜਨਾ ਜ਼ਰੂਰੀ ਹੈ ਜੀ। ਅਤੇ ਸਾਹਮਣੇ ਲਿਆ ਕੇ ਪਹਿਲਾਂ ਵਾਲੇ ਤਰੀਕੇ ਦੇ ਨਾਲ ਪੇਚ ਦੇ ਵਿੱਚ ਵੱਟ ਪਾ ਲੈਣੇ ਨੇ ਜੀ। ਪਹਿਲੇ ਬੱਲੇ ਨੂੰ ਉੱਪਰ ਚੱਕ ਕੇ ਤੁਸੀਂ ਥੱਲੇ ਪੂਣੀ ਦੇ ਜਿੰਨੇ ਲੜ ਨੇ ਉਹਨਾਂ ਨੂੰ ਅੱਗੇ ਲਿਆ ਕੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਵਲ ਨੇ ਪੱਗ ਦੇ ਵਿੱਚ ਪਾ ਸਕਦੇ ਹੋ। ਜਿੱਦਾਂ ਤੁਸੀਂ ਦੇਖ ਸਕਦੇ ਹੋ, ਜੋ ਆਪਾਂ ਸਾਈਡ 'ਤੇ ਕੱਪੜਾ ਰੱਖਿਆ ਸੀ ਉਹਨੇ ਤਕਰੀਬਨ ਜੋ ਆਪਣੇ ਚਾਰ ਲੜ ਨੇ ਪੱਗ ਦੇ ਉਹ ਕਵਰ ਕਰ ਲਏ ਨੇ ਅਤੇ ਉਨੀ ਜਗ੍ਹਾ ਦੇ ਵਿੱਚ ਪੱਗ ਦੇ ਵਿੱਚ ਸ਼ੇਪ ਸਾਈਡ 'ਤੇ ਫਲਾਵਟ ਦੇ ਵਿੱਚ ਆ ਗਈ ਆ। ਉਹ ਕੱਪੜਾ ਆਪਾਂ ਤਾਂ ਰੱਖਿਆ ਸੀ, ਜਿਨ੍ਹਾਂ ਵੀਰਾਂ ਦੀ ਪੱਗ ਸਾਈਡ ਤੋਂ ਫਲਾਵਟ 'ਚ ਨਹੀਂ ਆਉਂਦੀ, ਸਾਈਡ 'ਤੇ ਕੱਪੜਾ ਰੱਖ ਕੇ ਆਪਾਂ ਬੇਸ ਦੇ ਵਿੱਚ ਰੱਖਤਾ ਸੀ। ਜੋ ਇਹ ਬੇਸ ਨਹੀਂ ਬੰਨ੍ਹ ਸਕਦੇ, ਸਿੰਪਲ ਪਟਕਾ ਬੰਨ੍ਹਦੇ ਆ, ਉਹ ਪੱਗ ਦੇ ਦੋ ਲੜ ਲਾ ਕੇ ਜੋ ਤੀਸਰਾ ਲੜ ਲਗਾਉਣਾ ਉਹਦੇ ਵਿੱਚ ਉਹ ਕੱਪੜਾ ਰੱਖ ਕੇ ਵੀ ਕਰ ਲੈਣਗੇ ਤਾਂ ਸੇਮ ਹੋ ਜਾਵੇਗਾ। ਉਸ ਤੋਂ ਬਾਅਦ ਅਗਲਾ ਲੜ ਉੱਪਰਲੇ ਪਾਸਿਓਂ ਫੇਰ ਥੱਲੇ ਰੱਖ ਲੈਣਾ ਹੈ, ਨਾਲ ਦੀ ਨਾਲ ਉਹਨੂੰ ਮੋੜ ਕੇ ਸਹੀ ਕਰ ਲੈਣਾ ਹੈ।
ਫਰੰਟ 'ਤੇ ਲਿਆ ਕੇ ਫਿਰ ਪਹਿਲਾਂ ਵਾਲੇ ਤਰੀਕੇ ਦੇ ਨਾਲ ਜੋ ਪੂਣੀ ਦੇ ਵਿੱਚ ਵੱਟ ਪਾ ਕੇ ਬਿਲਕੁਲ ਸਿੱਧਾ ਹੀ ਜੋ ਲੜ ਹੈ ਆਪਾਂ ਪੰਜਵਾਂ ਉਹ ਲਗਾ ਦੇਣਾ ਹੈ। ਅਤੇ ਜਿਨ੍ਹਾਂ ਵੀਰਾਂ ਦੇ ਵਲ ਪਾਉਣ ਦੇ ਵਿੱਚ ਪੱਗ ਦੇ ਵਿੱਚ ਪ੍ਰੋਬਲਮ ਆਉਂਦੀ ਆ, ਇਹ ਵੀਡੀਓ ਜ਼ਿਆਦਾ ਹੈਲਪਫੁਲ ਹੋਵੇਗੀ, ਕਿਉਂਕਿ ਜਿੱਥੇ ਕਈ ਵਾਰ ਕੀ ਹੁੰਦਾ ਪੰਜਵੇਂ ਜਾਂ ਛੇਵੇਂ ਪੇਜ ਦੇ ਵਿੱਚ ਵਲ ਪਾਉਣ ਦੇ ਵਿੱਚ ਬਹੁਤ ਵੀਰਾਂ ਨੂੰ ਦਿੱਕਤ ਆਉਂਦੀ ਆ, ਉਹ ਬਾਅਦ ਦੇ ਵਿੱਚ ਇੱਕ ਛੋਟੇ ਜਿਹੇ ਸਟੈਪ ਦੇ ਨਾਲ ਆਪਾਂ ਉਹਨਾਂ ਨੂੰ ਕਵਰ ਕਰ ਸਕਦੇ ਹਾਂ। ਲਾਸਟ ਲੜ ਲਗਾਉਣ ਤੋਂ ਪਹਿਲਾਂ ਉਹ ਸਟੈਪ ਤੁਹਾਨੂੰ ਦਿਖਾਵਾਂਗੇ। ਜਿਸ ਤਰ੍ਹਾਂ ਕਿ ਪੰਜ ਲੜ ਲਗਾ ਕੇ ਸ਼ੇਪ ਬਿਲਕੁਲ ਬਰਾਬਰ ਗੋਲਾਈ ਦੇ ਵਿੱਚ ਆ ਗਈ ਆ, ਅਤੇ ਜੋ ਇਹ ਛੇਵਾਂ ਲੜ ਲਗਾਉਣਾ ਹੈ ਇਹਨੂੰ ਬਿਲਕੁਲ ਵੱਟਾਂ ਵਾਲੇ ਪਾਸਿਓਂ ਬਿਲਕੁਲ ਨਾਲ ਲਗਾ ਦੇਣਾ ਹੈ, ਪੂਰਾ ਘੁਮਾ ਦੇਣਾ ਹੈ ਤਾਂ ਜੋ ਆਪਾਂ ਨੂੰ ਜੋ ਆਪਾਂ ਸ਼ੇਪ ਆਪਾਂ ਚਾਹੁੰਦੇ ਹਾਂ ਉਹ ਆ ਸਕੇ। ਜੇਕਰ ਇਹ ਲੜ ਦੇ ਵਿੱਚ ਵੱਟ ਪਾਉਣ ਦੇ ਵਿੱਚ ਪ੍ਰੋਬਲਮ ਆਉਂਦੀ ਆ, ਜ਼ਰੂਰੀ ਨਹੀਂ ਇਹਦੇ ਵਿੱਚ ਵੀ ਓਨੇ ਹੀ ਵੱਟ ਹੋਣ, ਤੁਸੀਂ ਸਿੰਪਲ ਉਹਨੂੰ ਇੱਕ ਦੋ ਵਾਰ ਮੋੜ ਕੇ ਬਿਨਾਂ ਸਫਾਈ ਕੀਤੇ ਲਗਾ ਦੋਗੇ, ਉਹ ਜੋ ਤੁਹਾਡਾ ਲੜ ਹੈ ਉਹ ਸਹੀ ਲੱਗੇਗਾ। ਅਤੇ ਬਾਅਦ ਦੇ ਵਿੱਚੋਂ ਉਹ ਵੱਟਾਂ ਨੂੰ ਕਿੱਦਾਂ ਕਵਰ ਅਪ ਕਰਨਾ ਉਹ ਤੁਹਾਨੂੰ ਹੁਣ ਆਪਾਂ ਕਰਕੇ ਦਿਖਾਵਾਂਗੇ। ਤਕਰੀਬਨ ਆਪਣੀ ਪੱਗ ਬੰਨ੍ਹੀ ਜਾ ਚੁੱਕੀ ਆ, ਲਾਸਟ ਲੜ 'ਤੇ ਸਿਰ ਢੱਕਣਾ ਜੋ ਉਹ ਬਾਕੀ ਆ। ਅਤੇ ਜਿੱਥੇ ਜਿੱਥੇ ਵੱਟ ਰਹਿ ਜਾਂਦੇ ਨੇ ਇੱਕ ਸਟੈਪ 'ਤੇ ਧਿਆਨ ਦੇਣਾ ਹੈ, ਵੱਟਾਂ ਨੂੰ ਉੱਪਰਲੇ ਪਾਸਿਓਂ ਪਕੜ ਕੇ ਬਿਲਕੁਲ ਨਾਲ ਨਾਲ ਕਰੀ ਜਾਣਾ ਹੈ। ਇਹਦੇ ਨਾਲ ਕੀ ਹੈ, ਜਿਹੜੀ ਜਗ੍ਹਾ 'ਤੇ ਪੱਗ ਦੇ ਵਿੱਚ ਆਪਾਂ ਤੋਂ ਨਹੀਂ ਵਲ ਪੈਣਗੇ ਉਹ ਜਗ੍ਹਾ ਕਵਰ ਹੁੰਦੀ ਜਾਵੇਗੀ ਅਤੇ ਸਾਰੇ ਵੱਟ ਇੱਕਸਾਰ ਇੱਕ ਬਰਾਬਰ ਦੇ ਹੋ ਜਾਣਗੇ, ਦੇਖਣ ਦੇ ਵਿੱਚ ਜ਼ਿਆਦਾ ਸੁੰਦਰ ਲੱਗਣਗੇ। ਜੇ ਤੁਸੀਂ ਦੇਖ ਸਕਦੇ ਹੋ ਵੱਟਾਂ ਨੂੰ ਬਿਲਕੁਲ ਨੇੜੇ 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 ਆਪਾਂ ਕਰ ਦੇਣਾ ਹੈ। ਅਤੇ ਜਦੋਂ ਲਾਸਟ ਲੜ ਲਗਾਉਣਾ ਹੈ, ਜਿਸ ਤਰ੍ਹਾਂ ਕਿ ਲੜ ਆਪਾਂ ਪਕੜਿਆ ਹੈ ਬਿਲਕੁਲ ਉਹਨੂੰ ਉਸੇ ਤਰੀਕੇ ਨਾਲ ਲੈ ਆਉਣਾ ਹੈ। ਕਹਿਣ ਤੋਂ ਭਾਵ ਲੜ ਦੇ ਵਿੱਚ ਸਫਾਈ ਜੋ ਹੈ ਬਿਲਕੁਲ ਨਹੀਂ ਕਰਨੀ, ਲਾਸਟ ਲੜ ਵਲਾਂ ਵਾਲਾ ਆਪਾਂ ਲਗਾਉਣਾ ਹੈ।
ਲਾਸਟ ਲੜ ਨੂੰ ਉੱਪਰੋਂ ਹਲਕਾ ਜਿਹਾ ਮੋੜ ਲੈਣਾ ਹੈ, ਨੀਚਿਓਂ ਹਲਕਾ ਜਿਹਾ ਮੋੜ ਕੇ ਉਹਦੀ ਪੂਣੀ ਬਣਾ ਲੈਣੀ ਹੈ। ਬਿਨਾਂ ਸਾਫ਼ ਕੀਤੇ ਉਹਨੂੰ ਬਿਲਕੁਲ ਸਿੱਧਾ ਰੱਖ ਲੈਣਾ ਹੈ। ਆਟੋਮੈਟਿਕ ਹੀ ਉਹਦੇ ਵਿੱਚ ਜੋ ਵੱਟ ਨੇ ਉਹ ਪੈ ਜਾਣਗੇ। ਅਤੇ ਲਾਸਟ ਲੜ ਲਗਾਉਣ ਲੱਗੇ ਇੱਕ ਗੱਲ ਦਾ ਜ਼ਰੂਰ ਖਿਆਲ ਰੱਖਣਾ ਜੀ, ਇਹ ਜੋ ਆਪਾਂ ਲਾਸਟ ਲੜ ਲਗਾਇਆ ਗਿਆ ਫਰੰਟ 'ਤੇ ਵਿਦਆਊਟ ਜੋ ਪੱਗ ਪੈਨ ਉਹ ਆਪਾਂ ਲਗਾਇਆ ਗਿਆ ਹੈ। ਕਲਗੀ ਵਾਲਾ ਲੜ ਸੈਂਟਰ ਦੇ ਵਿੱਚੋਂ ਮੋੜ ਕੇ ਥੋੜ੍ਹਾ ਜਿਹਾ ਵੱਟਾਂ ਵਾਲੇ ਪਾਸੇ ਵੱਲ ਟੇਢਾ ਕਰਕੇ ਲਗਾਉਣਾ ਹੈ। ਇੱਕ ਹੋਰ ਗੱਲ, ਅਤੇ ਜਿਨ੍ਹਾਂ ਵੀਰਾਂ ਨੂੰ ਵਿਦਆਊਟ ਪੱਗ ਪੈਨ ਤੋਂ ਲਾਸਟ ਲੜ ਟਿਕਾਉਣ ਦੇ ਵਿੱਚ ਪ੍ਰੋਬਲਮ ਆਉਂਦੀ ਆ, ਉਹ ਪੱਗ ਪੈਨ ਲਗਾ ਕੇ ਲਾਸਟ ਲੜ ਲਗਾ ਸਕਦੇ ਆ। ਉਸ ਤੋਂ ਬਾਅਦ ਪੱਗ ਪਿੰਨ ਨੂੰ ਬਿਲਕੁਲ ਦੱਬ ਕੇ ਲਾਸਟ ਲੜ ਦੇ ਉੱਪਰ ਉਹਨੂੰ ਲੁਕੋ ਸਕਦੇ ਆ। ਸਿੰਪਲੀ ਜੇਕਰ ਪੱਗ ਪਿੰਨ ਸਾਹਮਣੇ ਦਿਖੂਗਾ, ਦਿਖਣਾ ਚਾਹੁੰਦੇ, ਕੋਈ ਪ੍ਰੋਬਲਮ ਨਹੀਂ ਗੀ। ਕਲਗੀ ਵਾਲਾ ਲੜ ਦਾ ਜੋ ਡਿਜ਼ਾਈਨ ਹੈ ਥੋੜ੍ਹਾ ਟੇਢਾ ਵੱਟਾਂ ਵਾਲੇ ਪਾਸੇ ਵੱਲ ਰੱਖਣਾ ਹੈ, ਜਿੱਦਾਂ ਕਿ ਸਾਡੇ ਵੀਰ ਜੀ sukh jrg ਵੀਰ ਜੀ ਦੇ ਲਗਾਇਆ ਹੁੰਦਾ ਹੈ। ਅਤੇ ਉੱਪਰਲੇ ਪਾਸੇ ਜੋ ਆਪਾਂ ਪੱਗ ਪੈਨ ਲਗਾਉਣੇ ਆ ਲੜ ਨੂੰ ਟਿਕਾਉਣ ਦੇ ਲਈ, ਤਕਰੀਬਨ 2, 3, 4 ਲੋੜ ਮੁਤਾਬਕ ਤੁਸੀਂ ਜੋ ਪੱਗ ਪੈਨ ਨੇ ਉਹ ਲਗਾ ਲੈਣੇ ਨੇ। ਤਕਰੀਬਨ ਆਪਣੀ ਜੋ ਪੱਗ ਕੰਪਲੀਟ ਹੋ ਚੁੱਕੀ ਹੈ, ਸਿਰ ਢੱਕਣਾ ਬਾਕੀ ਆ। ਉਹਦੇ ਲਈ ਜੋ ਆਪਾਂ ਸਭ ਤੋਂ ਪਹਿਲਾਂ ਲੜ ਲਗਾਇਆ ਸੀ ਉਹਨੂੰ ਉੱਪਰ ਵੱਲ ਖਿੱਚਣਾ ਹੈ। ਉੱਪਰ ਵੱਲ ਖਿੱਚ ਕੇ ਉਹਨੂੰ ਖਿਲਾਰ ਲੈਣਾ ਹੈ ਸਿਰ ਦੇ ਉੱਪਰ। ਉਸ ਤੋਂ ਬਾਅਦ ਜੋ ਮੂੰਹ ਦੇ ਵਿੱਚ ਲੜ ਪਕੜਿਆ ਸੀ ਉਹਨੂੰ ਖਿੱਚ ਲੈਣਾ ਹੈ, ਤਾਂ ਜੋ ਉੱਪਰ ਜੋ ਖਿਲਾਰਿਆ ਹੋਇਆ ਆਪਣਾ ਲੜ ਹੈ ਉਹ ਟਾਈਟ ਹੋ ਸਕੇ। ਉਸ ਤੋਂ ਬਾਅਦ ਉਹਨੂੰ ਦੋਨਾਂ ਸਾਈਡਾਂ 'ਤੇ ਆਪਾਂ ਕਵਰ ਕਰ ਦੇਣਾ ਹੈ। ਉਹਦੇ ਲਈ ਤੁਸੀਂ ਬਾਜ ਦੀ ਮਦਦ, ਸਿਲਾਈ ਕਹਿ ਸਕਦੇ ਹਾਂ, ਉਹਦੀ ਤੁਸੀਂ ਮਦਦ ਲੈ ਸਕਦੇ ਹੋ। ਸਿੰਪਲ ਹੱਥਾਂ ਦੇ ਨਾਲ ਵੀ ਤੁਸੀਂ ਉਹਨੂੰ ਕਵਰ ਕਰ ਸਕਦੇ ਹੋ। ਹੱਥਾਂ ਦੇ ਨਾਲ ਕਵਰ ਕਰਨਾ, ਹੱਥਾਂ ਨੂੰ ਜੱਜਮੈਂਟ ਹੋ ਜਾਂਦੀ ਆ ਵੀ ਸਹੀ ਢੰਗ ਦੇ ਨਾਲ ਅਸੀਂ ਆਪਣਾ ਸਿਰ ਕਵਰ ਕਰ ਲਿਆ ਹੈ। ਅਤੇ ਜੇ ਕਿਸੇ ਦਾ ਵੀਰ ਦਾ ਸਿਰ ਕਵਰ ਕਰਨਾ ਰਹਿ ਵੀ ਜਾਵੇ, ਬੈਕ ਸਾਈਡ 'ਤੇ ਸ਼ੀਸ਼ੇ ਨਾਲ ਮਦਦ ਨਾਲ ਤੁਸੀਂ ਢੱਕ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।